ਬਿਸਮਿੱਲਾਹਿਰਰਹਿਮਾਨਿਰਰਹੀਮ। ਅੱਸਲਾਤੁ ਵੱਸਲਾਮੁ ਅਲਾ ਅਸ਼ਰਫਿਲ ਅੰਬਿਯਾ ਵਲ ਮੁਰਸਲੀਨ। ਦੋਸਤੋ, ਅਲਹਮਦੁਲਿੱਲਾਹ, ਅੱਲਾਹ ਰੱਬੁਲ ਇੱਜ਼ਤ ਦੇ ਨਾਮ ਨਾਲ ਸੁਬਹ ਦਾ ਆਗਾਜ਼। ਦੋਸਤੋ, ਅੱਜ ਵੀ ਕੱਲ੍ਹ ਦੀ ਤਰ੍ਹਾਂ ਅੱਜ ਆਪਣੇ ਬਾਗ ਨੂੰ ਇਹਦੀ ਕਟਿੰਗ, ਹੁਣ ਇਹਦੇ ਕਟਿੰਗ ਦਾ ਟਾਈਮ ਆ ਗਿਆ। ਇਹਦੀ ਅੱਜ ਕੱਲ੍ਹ ਕਟਿੰਗ ਸ਼ੁਰੂ ਕੀਤੀ ਆ। ਅਲਹਮਦੁਲਿੱਲਾਹ, ਅੱਲਾਹ ਪਾਕ ਨੇ ਮਿਹਰਬਾਨੀ ਕੀਤੀ ਤੇ ਸਰਦੀਆਂ ਦਾ ਫਲ ਭਰਪੂਰ ਤਰੀਕੇ ਨਾਲ ਚੁੱਕੇਗਾ। ਇਹ ਦੋਸਤੋ ਗਾਵਾ ਨਸਲ amrod ਹੈ, ਗਾਵਾ ਨਸਲ। ਦੇਖੋ ਨਾ, ਇਹਨੂੰ ਬਹੁਤ ਅੱਲਾਹ ਦੀ ਜ਼ਾਤ ਪਾਕ ਇੱਕ ਨਸਲਾਂ ਦੇ ਉੱਤੇ ਹੁੰਦਾ ਕਿ ਭਰਪੂਰ ਤਰੀਕੇ ਨਾਲ ਇਹ ਫਲ ਚੁੱਕਦਾ ਹੈ, ਭਰਪੂਰ ਤਰੀਕੇ ਨਾਲ। ਤੇ ਇਹਦਾ ਫਲ ਅਸੀਂ, ਇਹ ਜਿਹੜਾ ਫਲ ਹੈ, ਇਹ ਅਸੀਂ ਜ਼ਾਇਆ ਕਰ ਦਿਆਂਗੇ, ਇਹਦੀ ਕਟਿੰਗ ਕਰਾਂਗੇ ਅੱਜ ਇਨਸ਼ਾਅੱਲਾ। ਕੁਛ ਏਰੀਏ 'ਚ ਪਾਣੀ ਲੱਗਦਾ ਜਾਏਗਾ ਤੇ ਬਾਕੀ ਜਿਹੜਾ ਇਹਦੀ ਫਿਰ ਕਟਿੰਗ ਦਾ ਸਿਸਟਮ ਸ਼ੁਰੂ ਹੋ ਜਾਏਗਾ ਅਲਹਮਦੁਲਿੱਲਾਹ। ਇਹਦੀ ਵੈਸੇ ਤਾਂ ਇਹ ਸਾਲਾਨਾ ਜਿਹੜਾ ਨਾ ਸਦਾ ਬਹਾਰ ਇਹ ਕੋਈ ਇਹਦੀ ਇਕਸਾਮ ਹੈ। ਇਹਨੂੰ ਚਾਈਨਾ ਗੋਲਾ ਗਾਵਾ ਨਸਲ ਵੀ ਕਹਿੰਦੇ ਆ। ਸਦਾ ਬਹਾਰ ਫਲ ਚੁੱਕਦਾ ਰਹਿੰਦਾ ਇਹਦੇ। ਮਤਲਬ ਅਲਹਮਦੁਲਿੱਲਾਹ, ਅੱਲਾਹ ਦੀ ਜ਼ਾਤ ਪਾਕ ਨੇ ਇਸ amrod ਦਾ ਜਿਹੜਾ ਨਾ ਕੋਈ ਟੇਸਟ ਵੀ ਬੜਾ ਅੱਛਾ ਇਹਦਾ, ਔਰ ਇਹ ਫਲ ਵੀ ਭਰਪੂਰ ਤਰੀਕੇ ਨਾਲ ਚੁੱਕਦਾ। ਤੇ ਅਸੀਂ ਇਨਸ਼ਾਅੱਲਾ ਹੁਣ ਇਹਦੀ ਕਟਿੰਗ ਕਰਕੇ ਇਹਨੂੰ ਤਿਆਰੀ 'ਚ ਲਿਜਾਵਾਂਗੇ। ਅੱਲਾ ਦੀ ਮਿਹਰਬਾਨੀ ਸ਼ਾਮਲੇ ਹਾਲ ਹੋਈ ਤੇ ਇਨਸ਼ਾਅੱਲਾ ਇਹ ਨਾਲ ਨਾਲ ਅਸੀਂ ਫਿਰ ਹੁਣ ਇਹਦਾ ਪਾਣੀ ਵੀ ਲੱਗਦਾ ਜਾ ਰਿਹਾ। ਪਾਣੀ ਦੇ ਨਾਲ ਨਾਲ ਜੀ ਇਹਦੀ ਪਾਣੀ ਵੀ ਇਹਦਾ ਲੇਟ ਨਹੀਂ ਹੁੰਦਾ ਜੀ, ਕਿਉਂਕਿ ਪਾਣੀ ਇਹਦਾ ਲੇਟ ਕਰਤਾ ਜਾਵੇ ਤੇ ਫਿਰ ਪੌਦੇ ਜਿਹੜੇ ਨਾ ਉਹ ਇੰਨੇ ਗਰਮੀ ਮਨਾਉਂਦੇ ਆ, ਇੰਨੇ ਖੁੱਲ੍ਹਦੇ ਨਹੀਂ। ਅੱਜ ਕੱਲ੍ਹ ਇਹਦੀ ਜਿਹੜਾ ਪਾਣੀ ਆ, ਉਹ ਬੜੇ ਟਾਈਮ ਨਾਲ ਹੀ ਇਹਨੂੰ ਦਿੱਤਾ ਜਾਂਦਾ। ਅੱਲਾ ਨੇ ਮਿਹਰਬਾਨੀ ਕੀਤੀ ਤਾਂ ਅਸੀਂ ਇਨਸ਼ਾਅੱਲਾ ਇਹਦਾ ਪਾਣੀ ਵੀ ਸ਼ੁਰੂ ਕਰ ਲਿਆ ਹੋਇਆ ਜਿਹੜਾ, ਉਹ ਪਾਣੀ ਲੱਗਦਾ ਜਾਂਦਾ ਨਾਲ ਨਾਲ। ਅਸੀਂ ਇਹ ਇੱਧਰ ਪਾਣੀ ਸ਼ੁਰੂ ਆ ਜੀ।
ਕਹੀ ਦਾ ਵੀ ਬੜਾ ਰੋਲ ਹੈ ਜੀ, ਕਹੀ ਤੋਂ ਬਗੈਰ ਪਾਣੀ ਨਹੀਂ। ਜੇਹੜੇ ਜ਼ਿਮੀਂਦਾਰ ਪਾਣੀ ਲਾਂਦੇ ਤੇ ਕਹੀ ਨਾ ਹੋਵੇ, ਕਹੀ ਤੋਂ ਬਗੈਰ ਵੀ ਪਾਣੀ ਨਹੀਂ। ਕਹੀ ਲਾਜ਼ਮ ਜ਼ਿਮੀਂਦਾਰ ਦੇ ਕੰਧੇ ਤੇ ਹੀ ਜੇਹੜੀ ਹੋਵੇ ਤੇ ਫੇਰ ਹੀ ਪਾਣੀ ਲੱਗਦਾ ਜੀ। ਉਸੇ ਤਰ੍ਹਾਂ ਪਾਣੀ ਵੀ ਨਹੀਂ ਲੱਗਦਾ, ਕਿਉਂਕਿ ਅਸੀਂ ਇਹਨਾਂ ਨੂੰ ਇਹ ਖਾਲੀਆਂ ਬਣਾਈਆਂ, ਖਾਲੀਆਂ ਦੇ ਨਾਲ ਨਾਲ ਜਿਹੜਾ ਨਾ ਜੀ ਇਹਦਾ ਪਾਣੀ ਫਿਰ ਲੱਗਣਾ ਈਜ਼ੀ ਹੋ ਜਾਂਦਾ। ਉਸ ਤਰ੍ਹਾਂ ਜਿਹੜਾ ਨਾ ਫਿਰ ਪਾਣੀ ਮੁਸ਼ਕਲ ਕਰਦਾ ਹੈ। ਬਸ ਹੁਣ ਇਹਦੀ ਸਫਾਈ ਇਨਸ਼ਾਅੱਲਾ ਨਾਲ ਨਾਲ ਇਹਦਾ ਸਫਾਈ ਦਾ ਕੰਮ ਸ਼ੁਰੂ ਆ। ਜਿਸ ਤਰ੍ਹਾਂ ਜਿਸ ਤਰ੍ਹਾਂ ਪਾਣੀ ਇਹਦੇ ਕੰਪਲੀਟ ਹੋਣਗੇ, ਇਨਸ਼ਾਅੱਲਾ ਇਹਦੀ ਉਹ ਸਫਾਈ ਵੀ ਨਾਲ ਨਾਲ ਰੂਟਾਵੇਟਰ ਮਰਵਾ ਕੇ ਤੇ ਉਹ ਹੁੰਦੀ ਜਾਏਗੀ ਜੀ।